ਟਾਈਨਿਰ ਕੰਪਨੀ ਵੱਲੋਂ ਸ਼ੁਰੂ ਕੀਤੀ ਗਈ ਔਰਟੈਕ ਟੈਕਸਟਾਈਲ ਯੂਨਿਟ ਦਾ ਉਦਘਾਟਨ ਮੰਤਰੀ ਤਰुण ਪ੍ਰੀਤ ਸਿੰਘ ਸੌਂਦ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਦੇ ਨਾਲ ਮੁਹਾਲੀ ਤੋਂ ਵਿਧਾਇਕ ਕੁਲਵੰਸ ਸਿੰਘ ਵੀ ਮੌਜੂਦ ਰਹੇ ਬਹੁਤ ਖੂਬਸੂਰਤੀ ਦੀ ਗੱਲ ਹੈ ਇਹ ਪੰਜਾਬ ਦੀ ਉਹ ਖੂਬਸੂਰਤੀ ਹੈ ਮੈਂ ਇਹਦਾ ਸਾਰਾ ਸ਼ਰੈਹ ਦੇਣਾ ਚਾਹੁੰਗਾ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਸਾਡੇ ਮਤਲਬ ਕਿ ਮੁੱਖ ਮੰਤਰੀ ਨੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਪੰਜਾਬ ਦੀ ਅੱਜ ਇੰਡਸਟਰੀ ਹੈ ਜਿਹੜੀ ਉਹ ਤਰੱਕੀ ਕਰ ਰਹੀ ਹੈ। ਔਰ ਅੱਜ ਇਸ ਜਿਹੜਾ ਅਸੀਂ ਅੱਜ ਮੁਹਾਲੀ ਵਿਖੇ ਪਹੁੰਚੇ ਆ ਟਾਇਨੋਰ ਗਰੁੱਪ ਜੋ ਪੰਜਾਬ ਦਾ ਬਹੁਤ ਨਾਮਵਰ ਗਰੁੱਪ ਹੈ ਜੋ ਆਰਥੋਪੈਡਿਕਸ ਦੇ ਜਿਹੜੇ ਇੰਪਲੀਮੈਂਟਸ ਬਣਾਉਂਦਾ ਹੈ ਉਹ ਉਹਦੇ ਵਿੱਚ ਅੱਜ ਟਾਇਨੋਰ ਗਰੁੱਪ ਨੇ ਆਪਣੇ ਪਲਾਂਟ ਦਾ ਨਵੇਂ ਪਲਾਂਟ ਦਾ ਉਦਘਾਟਨ ਕੀਤਾ ਔਰ ਇਹ ਬਹੁਤ ਵੱਡਾ ਪਲਾਂਟ ਇਹਨਾਂ ਨੇ ਮੁਹਾਲੀ ਦੇ ਵਿੱਚ ਸਟੈਬਲਿਸ਼ ਕੀਤਾ ਸੋ ਉਹਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਟਾਇਨੋਰ ਗਰੁੱਪ ਦੇ ਪੀ ਜੇ ਸਿੰਘ ਜੀ ਬਿਲਕੁਲ ਮੇਰੇ ਨਾਲ ਖੜੇ ਨੇ ਔਰ ਉਹਨਾਂ ਦੇ ਬ੍ਰਦਰ ਏ ਜੇ ਸਿੰਘ ਜੀ ਵੀ ਉਹਦੇ ਨਾਲ ਖੜੇ ਨੇ ਉਹਨਾਂ ਦੇ ਸੁਪੁੱਤਰ ਅਭੇਨੂਰ ਸਿੰਘ ਜੀ ਵੀ ਨਾਲ ਨੇ ਅਸੀਂ ਮੈਂ ਤੇ ਮੇਰੇ ਵੱਡੇ ਬ੍ਰਦਰ ਸਾਡੇ ਐਮਐਲਏ ਮੁਹਾਲੀ ਤੋਂ ਕੁਲਵੰਤ ਸਿੰਘ ਜੀ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਖੜੇ ਨੇ ਅਸੀਂ ਉਰੇ ਪਹੁੰਚੇ ਅੱਜ ਸੋ ਇਸ ਗਰੁੱਪ ਦੀ ਤਰੱਕੀ ਦੇਖ ਕੇ ਸਾਨੂੰ ਜਿੱਥੇ ਖੁਸ਼ੀ ਹੋਈ ਉੱਥੇ ਇਹ ਵੀ ਖੁਸ਼ੀ ਹੋਈ ਕਿ ਜਾਨ ਨੂੰ ਕਿਸੇ ਵੀ ਸਟੇਟ ਦੇ ਵਿੱਚ ਜਾ ਸਕਦੇ ਸੀ ਪਰ ਇਹਨਾਂ ਨੇ ਇੱਕ ਸਟੇਟ ਹੁੱਡ ਦਿਖਾਉਂਦੇ ਹੋਏ ਇੱਕ ਜਜ਼ਬਾ ਦਿਖਾਉਂਦੇ ਹੋਏ ਕਿ ਅਸੀਂ ਪੰਜਾਬੀ ਹਾਂ ਪੰਜਾਬੀਆਂ ਤਾਂ ਪੰਜਾਬ 'ਚ ਹੀ ਐਕਸਪੈਂਸ਼ਨ ਕਰਾਂਗੇ ਸੋ ਇਹਨਾਂ ਨੇ ਇੱਕ ਬਹੁਤ ਵੱਡਾ ਜਾਨੀ ਕਿ ਇੱਕ ਮੈਸੇਜ ਵੀ ਦਿੱਤਾ ਪੂਰੀ ਇੰਡਸਟਰੀ ਨੂੰ ਔਰ ਇਹਨਾਂ ਨੇ ਪੰਜਾਬ ਦੇ ਅੰਦਰੇ ਨਵੀਂ ਇੰਡਸਟਰੀ ਲਗਾ ਕੇ ਇਹਨਾਂ ਦੀ ਆਲਰੇਡੀ ਉਹਦੇ ਦੋ ਇੰਡਸਟਰੀਜ਼ ਚੱਲ ਰਹੀਆਂ ਨੇ ਸੋ ਤੀਜੀ ਇੰਡਸਟਰੀ ਦੀ ਇਹਨਾਂ ਨੇ ਐਕਸਪੈਂਸ਼ਨ ਕਰਕੇ ਵੱਡਾ ਆਟੋਮੈਟਿਕ ਯੂਨਿਟ ਲਗਾ ਕੇ ਜਿਹੜਾ ਇਹਨਾਂ ਨੇ ਇਹ ਉਹਦੋਂ ਟੈਕਨੀਕਲ ਇੱਕ ਟਰਮਸ ਟੈਕਸਟਾਈਲ ਕਹਿੰਦੇ ਨੇ ਟੈਕਨੀਕਲ ਟੈਕਸਟਾਈਲ ਦੀ ਜੋ ਇਹਨਾਂ ਨੇ ਯੂਨਿਟ ਲਗਾਇਆ ਇਹ ਇੱਕ ਨਵਿਕਲਾ ਯੂਨਿਟ ਹੈ ਅਲੱਗ ਤੋਂ ਵੱਡਾ ਅਲੱਗ ਯੂਨਿਟ ਇੱਕ ਜਿਹਨੂੰ ਕਹਿੰਦੇ ਨਵੀਂ ਉਹ ਟੈਕਨੋਲੋਜੀ ਲੈ ਕੇ ਆਏ ਨੇ ਔਰ ਮੈਂ ਇਸ ਗੱਲ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਇਹਨਾਂ ਨੂੰ ਦੇਖ ਕੇ ਬਾਕੀਆਂ ਨੂੰ ਇਨਸਪਾਇਰੇਟਰ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਆਪਾਂ ਜਿੱਥੇ ਇੰਡਸਟਰੀ ਹੈ ਜਿਹੜੀ ਉਹ ਹੋਰ ਲਗਾਈਏ ਪੰਜ ਜੱਥੇ ਤੱਕ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੀਏ ਜਿਹੜੇ ਆ 8.5 9 ਮਹੀਨਿਆਂ ਦੇ ਵਿੱਚ ਵਿੱਚ ਜਿੱਡੇ ਵੱਡੇ ਰਿਫਾਰਮਸ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਅਸੀਂ ਕਰਤੇ ਪੂਰੀ ਟੀਮ ਨੇ ਲੱਗ ਕੇ ਸਾਡੇ ਦੋਨੋਂ ਲੀਡਰ ਸੁਪਰੀਮ ਲੀਡਰਸ ਅਰਵਿੰਦ ਕੇਜਰੀਵਾਲ ਜੀ ਭਗਵਾਨ ਸਿੰਘ ਮਾਨ ਜੀ ਉਹਨਾਂ ਦਾ ਵਿਜ਼ਨ ਇੰਨਾ ਕਲੀਅਰ ਹੈ ਕਿ ਉਹ ਕਹਿੰਦੇ ਪੰਜਾਬ ਦੀ ਇੰਡਸਟਰੀ ਨੂੰ ਪੰਜਾਬ ਦੇ ਸੰਨਤ ਨੂੰ ਚਾਹੇ ਉਹ ਐਗਰੋ ਬੇਸਡ ਇੰਡਸਟਰੀ ਹੋਵੇ ਚਾਹੇ ਉਹ ਕਿਸੇ ਵੀ ਨਾਲ ਰਿਲੇਟਡ ਇੰਡਸਟਰੀ ਹੋਵੇ ਉਹਨੂੰ ਅਸੀਂ ਇੱਕ ਨਵੇਂ ਮੁਕਾਮ ਤੱਕ ਲੈ ਕੇ ਜਾਣਾ ਔਰ ਭਾਰਤ ਦਾ ਨੰਬਰ 1 ਸੂਬਾ ਬਣਾਣਾ ਹੈ ਇੰਡਸਟਰੀ ਦੇ ਵਿੱਚ ਪੰਜਾਬ ਹੈ ਜਿਹੜਾ ਤੁਸੀਂ ਕਹ ਰਹੇ ਸੀ ਕਿ ਕੈਬਨਿਟ ਦੇ ਵਿਚਕਾਰ ਅਗਲੀ ਹੋਰ ਮੀਟਿੰਗ ਹੋਣੀ ਹੈ ਤਿੰਨ ਚਾਰ ਕਾਉਂਸਿਲ ਬੋਰਡ ਲੈ ਕੇ ਆਉਗੇ ਨਹੀਂ ਹਾਂ ਜੀ ਕਿਹੜਾ ਲੱਗਦਾ ਕਿਉਂਕਿ ਇਹ ਵੀ ਇੱਕ ਐਗਜ਼ਾਮਪਲ ਸੈੱਟ ਕੀਤਾ ਨੇ ਨੇ ਕਿ ਪੰਜਾਬ ਦੇ ਵਿਚਾਰ ਲਈ ਇੰਡਸਟਰੀ ਕਿਉਂਕਿ ਇੰਡਸਟਰੀ ਪੰਜਾਬ ਤੋਂ ਬਾਹਰ ਜਾ ਰਹੀ ਸੀ ਹੁਣ ਨਹੀਂ ਜਾ ਰ রেকর্ড ਚੱਕ ਚੱਕ ਕਰਕੇ ਦੇਖੋ ਫਰੋਮ ਦੀ ਲਾਸਟ 9 ਮੰਥਸ ਇੰਡਸਟਰੀ ਬਾਹਰ ਜਾਣ ਦੀ ਬਜਾਏ ਇੰਡਸਟਰੀ ਜਿਹੜੀ ਬਾਹਰੋਂ ਹੈ ਉਹ ਹੋਰ ਆਣੀ ਸ਼ੁਰੂ ਹੋ ਗਈ ਸਾਡੇ ਕੋਲ بڑے ਵੱਡੇ ਸਤਰ ਦੇ ਉੱਤੇ ਸਾਡੇ ਕੋਲ ਇਨਵੈਸਟਮੈਂਟਸ ਆਣੀ ਸ਼ੁਰੂ ਹੋ ਗਈਆਂ ਔਰ ਵੱਡੇ ਯੂਨਿਟ ਵੀ ਆਏ ਨੇ ਸਾਡੇ ਕੋਲ ਟਾਟਾ ਸਟੀਲ ਆਇਆ ਸਨਾਥਨ ਟੈਕਸਟਾਈਲਸ ਆਇਆ ਸਾਡੇ ਕੋਲ ਵਰਬੀ ਉਹ ਆਇਆ ਸਾਡੇ ਕੋਲ ਕਲਾਸ ਕਮਾਈਨਸ ਆਈਆਂ ਸੋ ਵੱਡੇ ਯੂਨਿਟ ਵੀ ਬਹੁਤ ਆਏ ਨੇ ਐਸਐਮਐਲ ਲਿਮਟਿਡ ਸਵਰਾਜ ਮਾਝ ਦਾ ਲਿਮਟਿਡ ਆਇਆ ਹੈ ਬਹੁਤ ਗਰੁੱਪ ਆਏ ਨੇ ਸੋ ਐਸੀ ਅਸੀਂ ਇੱਕ ਐਟਮੋਸਫੀਅਰ ਦੇਣਾ ਚਾਹੁੰਦੇ ਆ ਕਿ ਲੋਕਾਂ ਦੇ ਲਈ ਪੰਜਾਬ ਹੀ ਆਪਸ਼ਨ ਹੈ ਜਵੇ ਅਸੀਂ ਇੰਨਾ ਕੁਝ ਦੇ ਦਣਾ ਅਸੀਂ ਇੰਨੀ ਫੈਸਿਲਿਟੀਆਂ ਦੇ ਦਣੀ ਹੈ ਡੋਰ ਸਟੈਪ ਦੇ ਉੱਤੇ ਸਿੰਗਲ ਵਿੰਡੋ ਦੇ ਉੱਤੇ ਕਿ ਪੂਰੇ ਭਾਰਤ ਚ ਜਦ ਕੋਈ ਇਨਵੈਸਟਮੈਂਟ ਕਰਨ ਦੀ ਗੱਲ ਸੋਚਿਆ ਕਰੂਗਾ ਤਾਂ ਇਹ ਸੋਚਿਆ ਕਰੂਗਾ ਵੀ ਯਾਰ ਪੰਜਾਬ ਤੋਂ ਸੇਵਾ ਹੋਰ ਕੋਈ ਸਾਨੂੰ ਸੂਬਾ ਹੀ ਨਹੀਂ ਸਮਝਾਂਦਾ ਜਿੱਥੇ ਜਾਈਏ ਸੋ ਪੰਜਾਬ ਚ ਹੀ ਆ ਕੇ ਜਾਨੀ ਕਿ ਅਗਲਾ ਨਿਵੇਸ਼ ਕਰਿਆ ਕਰੂ ਔਰ ਪੰਜਾਬ ਦੇ ਵਿੱਚ ਆ ਕੇ ਹੀ ਅਸੀਂ ਅਗਲਾ ਆਪਣੀ ਇੰਡਸਟਰੀ ਲਾਇਆ ਕਰੂ ਜਿਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੂ ਪੰਜਾਬ ਦੀ ਇਕਨੋਮੀ ਹੈ ਜਿਹੜੀ ਉਹ ਸਟੇਬਲ ਹੋਊਗੀ ਪੰਜਾਬ ਦੇ ਸਿਰ ਜੋ ਪੁਰਾਣੀਆਂ ਸਰਕਾਰਾਂ ਕਰਜ਼ਾ ਛਾੜ ਕੇ ਗਈਆਂ ਸੀ ਉਹ ਕਰਜ਼ਾ ਵੀ ਲਾਵਾਂਗੇ ਉਹ ਵੀ ਸੀਖਾਂਗੇ ਸਿਸਟਮ ਸਾਰਾ ਔਰ ਸਾਰਾ ਕੁਝ ਜੋ ਹੈ ਜਿਹੜਾ ਵਿਕਾਸ ਹੈ ਕਿਸੇ ਵੀ ਸੂਬੇ ਦਾ ਉਹ ਇੰਡਸਟਰੀ ਦੇ ਨਾਲ ਹੀ ਹੁੰਦਾ ਹੈ ਸਭ ਤੋਂ ਟੈਂਸ਼ਨ ਕਰਨਾ ਚਾਹੀਦਾ ਉਹਦੇ ਲਈ ਕਿ ਕੈਪੀਟਲ ਨੇ ਐਕਸਪੈਂਸ਼ਨ ਦੇ ਲਈ ਸਪੈਸ਼ਲ ਫੈਸਿਲਿਟੀ ਅਸੀਂ ਤਾਂ 45 ਡੇਜ਼ ਦੇ ਵਿੱਚ ਵਿੱਚ 45 ਦਿਨ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇ ਰਹੇ ਹਾਂ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਲੈ ਕੇ ਕਿਸੇ ਹੁਣ ਕਿਸੇ ਇੰਡਸਟਰੀ ਲਿਸਟ ਨੇ ਕਿਤੇ ਨਹੀਂ ਜਾਣਾ ਅਸੀਂ ਫਾਸਟ ਟਰੈਕ ਇੱਕ ਇਨਵੈਸਟਮੈਂਟ ਪੰਜਾਬ ਦਾ ਪੋਰਟਲ ਬਣਾਤਾ ਤੁਸੀਂ ਉਸ ਪੋਰਟਲ ਦੇ ਉੱਤੇ ਜਾ ਕੇ ਸਿਰਫ ਅਪਲਾਈ ਕਰਨਾ ਉਸ ਤੋਂ ਬਾਅਦ ਤੁਹਾਡੀ ਸਰਦਾਰਦੀ ਖਤਮ ਸਾਡੀ ਸ਼ੁਰੂ ਔਰ 45 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਅਪਰੂਵਲਸ ਦੇ ਦਾਂਗੇ ਤੁਸੀਂ ਪੋਲੀਸੀ ਦੀ ਗੱਲ ਤੁਸੀਂ ਕਰ ਰਹੇ ਸੀ ਕਿ ਹੋਰ ਲੈ ਕੇ ਆਣੀ ਉਸ ਦੇ ਵਿੱਚ ਕਰ ਕੀ ਕੁਝ ਖਾਸ ਲੈਣ ਵਾਲਾ ਹੈ ਉਹ ਹਜੇ ਥੋੜਾ ਜਿਹਾ ਸਾਡੇ ਉੱਤੇ ਵਰਕ ਆਊਟ ਚੱਲ ਰਿਹਾ ਹੈ ਨੈਕਸਟ ਵੀਕ ਦੇ ਵਿੱਚ ਜਿਹੜੀ ਵੀ ਕੈਬਨਿਟ ਆਊਗੀ ਉਹਦੇ ਵਿੱਚ ਇੱਕ ਵਾਰ ਹੋ ਜਾਣ ਤੋਂ ਫਿਰ ਤੁਹਾਨੂੰ ਸਾਰਾ ਬਰੀਫਿੰਗ ਲੈ ਕੇ ਆ ਰਹੀ ਹਾਂ ਪੰਜਾਬ ਗਵਰਨਮੈਂਟ ਤੋਂ ਕਿਨੇ ਇੱਕ ਪਾਸਾ ਆ ਰਹੇ ਆ ਨਹੀ ਉਹ ਐਚਯੂਡੀ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਉਹ ਲੈ ਕੇ ਆ ਰਹੇ ਆ ਪ੍ਰੋਜੈਕਟ ਉਹਦੇ ਬਾਰੇ ਵਿੱਚ ਤੁਹਾਨੂੰ ਉਹ ਕੰਸਰਨ ਮਿਨਿਸਟਰ ਜ਼ਿਆਦਾ ਦੱਸ ਸਕਦੇ ਹੈ ਬਾਰਡਰ ਇਲਾਕੇ ਚ ਕੀ ਤੁਹਾਡਾ ਪੋਲੀਸੀ ਰਹੇਗੀ ਬਾਰਡਰ ਇ ਇਹ ਆਰੀਗ ਐਂਡਸਟਰੀ ਹੋਣਾ ਸੀ ਤਾਂ ਕਹਿ ਰਹੇ ਆ ਅਸੀਂ ਤਾਂ ਕਹਿੰਦੇ ਆ ਵੀ ਜਿੱਥੇ ਇੱਥੇ ਇੰਡਸਟਰੀ ਆਣਾ ਚਾਹੁੰਦੀ ਹੈ ਸਾਨੂੰ ਦੱਸੇ ਅਸੀਂ ਇੰਡਸਟਰੀ ਦੇ ਲਈ ਅਸੀਂ ਇੱਕ ਇੰਡਸਟਰੀ ਫ੍ਰੈਂਡਲੀ ਮਾਹੌਲ ਦੇ ਰਹੇ ਹਾਂ ਅਸੀਂ ਇੰਡਸਟਰੀਲਿਸਟ ਨੂੰ ਇਹ ਕਹਿ ਰਹੇ ਆ ਵੀ ਤੁਹਾਨੂੰ ਕਿਸੇ ਕਿਸਮ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਪਹਿਲੀਆਂ ਸਰਕਾਰਾਂ ਨੇ ਤੁਹਾਤੋਂ ਹਿੱਸੇ ਮੰਗੇ ਨੇ ਇਹ ਪਹਿਲੀ ਸਰਕਾਰ ਹੈ ਜਿਹੜੀ ਤੁਹਾਤੋਂ ਹਿੱਸੇ ਨਹੀਂ ਮੰਗਦੀ ਇਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਿੱਸੇਦਾਰ ਬਣ ਕੇ ਤੁਹਾਡੀ ਸਪੋਰਟ ਕਰਨ ਵਾਲੀ ਸਰਕਾਰ ਹੈ ਕਿਵੇਂ ਜੀ ਨਹੀਂ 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 ਨਾ ਟਟਲ ਅਸੀਂ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਸ਼ੇਅਰਿੰਗ ਨਹੀਂ ਹੈ ਟਟਲ ਜਾਣਾ ਚਾਹੀਦਾ ਜਿਲਾਲਾਬਾਦ ਫਾਜ਼ਿਲਕਾਰ ਏਰੀਆ ਚ ਫਿਰ ਜਾਂ ਜਾਂ ਸੁਣੀ ਹੈ ਟਟਲ ਇਹਨਾਂ ਦੀ ਇੱਛਾ ਹੈ ਜੀ ਇਹ ਜਾਣਾ ਚਾਹੁੰਦੇ ਨੇ ਬਿਲਕੁਲ ਜਾ ਸਕਦੇ ਨੇ ਬੜੀ ਖੁਸ਼ੀ ਦੀ ਗੱਲ ਹੈ ਜੀ ਉੱਥੇ ਜਾ ਕੇ ਲਗਾਉਣਾ ਚਾਹੁੰਦੇ ਨੇ ਟਟਲ ਜਿਹੜਾ ਰਿਓਂਚ ਹੋਟਲ ਦੇ ਲਾਂਚ ਤੋਂ ਬਾਅਦ ਤੁਸੀਂ ਕਿਹਾ ਕਿ देयर आर ਵੀ ਮੇਨੀ ਕਾਲਸ ਕਮਿੰਗ ਇਨ ਜਿਹੜੀ ਦੂਜੇ ਸਟੇਟਸ ਨੇ ਵੀ ਹਾਊ ਹਵ ਯੂ ਡਨ ਤੇ ਕਿਹੋ ਜਿਹਾ ਰਿਸਪੌਂਸ ਇਹ ਆਇਆ ਹੈ ਕਿ ਤੁਸੀਂ ਥੋੜਾ ਜਿਆਦਾ ਹੋਰ ਵੀ ਦੱਸ ਦੋ ਕਿ ਕਿਹੜੀ ਇੰਡਸਟਰੀਜ਼ ਨੇ ਇੰਟਰਸਟ ਦਿਖਾਇਆ ਹੈਗਾ ਦੇਖੋ ਐਮ ਐਸ ਐਮ ای ਦੇ ਵਿੱਚ ਤਾਂ ਅਸੀਂ ਪਹਿਲੇ ਹੀ ਨੰਬਰ 1 ਸੀਗੇ ਐਮ ਐਸ ਐਮ ای ਚ ਸਾਡੇ ਪੋਰਟਲ ਨੇ ਇਨਵੈਸਟ ਪੰਜਾਬ ਪੋਰਟਲ ਨੇ ਪੂਰੇ ਪੂਰੇ ਭਾਰਤ ਦੇ ਵਿੱਚੋਂ ਨੰਬਰ 1 ਰੈਂਕ ਹਾਸਲ ਕੀਤਾ 55000 ਦੇ ਕਰੀਬ ਐਮ ਐਸ ਐਮ ਇਸ ਨੇ ਸਾਡੇ ਪੋਰਟਲ ਦੇ ਉੱਤੇ ਆ ਕੇ ਨਵੀਂ ਆਪਣੇ ਰਜਿਸਟ੍ਰੇਸ਼ਨਸ ਕਰਾਈਆਂ ਉਹਨਾਂ ਨੇ ਇਹ ਸ਼ੋਅ ਕੀਤਾ ਕਿ ਅਸੀਂ ਪੰਜਾਬ ਦੇ ਅੰਦਰ ਇਨਵੈਸਟ ਸਾਡੇ ਸਟਾਰਟਅੱਪਸ ਨੇ ਇੰਨਾ ਅੱਛਾ ਕੰਮ ਕੀਤਾ ਸਾਡੇ ਸਟਾਰਟਅੱਪਸ ਕਈ ਤਾਂ ਐਸੇ ਨੇ ਜਿਹੜੇ ਜਿਨ੍ਹਾਂ ਨੇ ਬਹੁਤ ਜਲਦੀ ਵਿਦਨਾ ਇਅਰ ਸਟਾਰਟਅਪ ਕਰਕੇ ਤੇ ਉਹ ਇੱਕ ਚੰਗੀ ਐਂਟਰਪ੍ਰੀਨਿਅਰ ਬਣ ਚੁੱਕੇ ਨੇ ਇੱਕ ਚੰਗੀ ਇੰਡਸਟਰੀ ਦਾ ਰੂਪ ਧਾਰਨ ਕਰ ਚੁੱਕੇ ਨੇ ਜੇ ਪੰਜਾਬ 'ਚ ਪੋਟੈਂਸ਼ੀਅਲ ਹੈ ਤਾਂ ਹੀ ਪੰਜਾਬ ਦਾ ਸਟਾਰਟਅਪ ਇੱਕ ਇੰਡਸਟਰੀ 'ਚ ਕਨਵਰਟ ਹੋ ਸਕੇ ਸੋ ਪੰਜਾਬ ਦੇ ਵਿੱਚ ਬਹੁਤ ਹਲੇ ਪੋਟੈਂਸ਼ੀਅਲ ਹੈ ਪਰਮਾਤਮਾ ਦੀ ਕਿਰਪਾ ਪੰਜਾਬੀ ਮਿਹਨਤੀ ਨੇ ਆਪ ਵੀ ਪੰਜਾਬੀ ਬਹੁਤ ਮਤਲਬ ਕਿ ਹਮੇਸ਼ਾ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਨੇ ਸੋ ਪੰਜਾਬ ਦੇ ਲੋਕ ਕਦੇ ਨਹੀਂ ਦਬ ਸਕਦੇ ਪੰਜਾਬ ਤਰੱਕੀ ਕਰੂਗਾ ਜੀ ਬਹੁਤ ਟਾਈਨੋਰ ਦਾ ਜਿਹੜਾ ਯੂਨਿਟ ਹੈ ਇਹਦਾ ਇੰਪੈਕਟ ਕੀ ਪਏਗਾ ਲੋਕਾਂ ਦਾ ਲੌਂਗ ਟਰਮ ਦੇਖੋ ਤੁਸੀਂ ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜੀ ਇਹਨਾਂ ਨੇ 2500 ਬੱਚੇ ਨੂੰ ਰੁਜ਼ਗਾਰ ਦਿੱਤਾ ਜੀ ਤੇ 2500 ਤਾਂ ਉਹ ਹੈ ਜਿਹੜਾ ਡਾਇਰੈਕਟ ਹੈ ਇਨ ਹਾਊਸ ਹੈ 2500 ਤੋਂ ਵੱਧ ਜਿਹੜੇ ਬਾਹਰ ਜਿਹੜੇ ਇਸ ਗਰੁੱਪ ਦੇ ਨਾਲ ਜੁੜੇ ਹੋਏ ਲੋਕ ਨੇ ਚਾਹੇ ਕੋਈ ਟਰਾਂਸਪੋਰਟਰ ਹੈ ਚਾਹੇ ਕੋਈ ਬਿਜਲੀ ਵਾਲਾ ਚਾਹੇ ਕੋਈ ਹੈ ਸਾਰਿਆਂ ਨੂੰ ਰੁਜ਼ਗਾਰ ਮਿਲਿਆ ਤੇ ਐਵੇਂ ਜਦੋਂ ਕੋਈ ਗਰੁੱਪ ਆਂਦਾ ਤਾਂ 5 7 10000 ਬੱਚੇ ਨੂੰ ਜਦੋਂ ਰੋਜ਼ਗਾਰ ਮਿਲਦਾ ਤਾਂ ਬੱਚੇ ਮਾੜੀਆਂ ਹਾਲਾਤਾਂ ਤੋਂ ਵੀ ਬਚਦੇ ਆ ਰੋਜ਼ਗਾਰ ਵੀ ਮਿਲਦਾ ਘਰਾਂ ਦੇ ਰੋਟੀ ਦੇ ਖਰਚੇ ਪਾਣੀ ਵਧੀਆ ਚੱਲਦੇ ਨੇ ਔਰ ਫੇਰ ਸਭ ਤੋਂ ਵੱਡੀ ਗੱਲ ਹੈ ਜਦੋਂ ਉਹਰੇ ਕੰਮ ਕਰਨਗੇ ਔਰ ਸਕਿੱਲ ਸਿੱਖਣਗੇ ਜਦੋਂ ਸਕਿੱਲ ਆ ਜੂਗਾ ਤਾਂ ਸਕਿੱਲ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਰੋਜ਼ਮਾਰਾ ਦੀ ਜਿਹੜੀ ਇਨਕਮ ਹੈ ਉਹਦੇ 'ਚ ਵੀ ਇਨਕਰੀਸ ਹੋਊਗਾ ਜੀ ਕੋਈ ਸਟੂਡੈਂਟ 'ਚ ਕੋਈ ਇੰਪੋਰਟ ਨਹੀਂ ਹੋਊਗਾ ਦੇਖੋ ਗੱਲ ਇਹ ਹੈ ਵੀ ਕੀ ਕਹ ਸਮਝਦੇ ਆਪ ਤੁਸੀਂ ਦੇਖੋ ਮੈਂ ਸਮਝਦਾ ਹਾਂ ਵੀ ਮੋਹਾਲੀ ਇੱਕ ਸ਼ਹਿਰ ਆ ਬਸ ਇਹ ਤਾਂ ਪੰਜਾਬ ਆ ਜਿਹੜਾ ਬੜਾ ਇੱਕ ਇੰਡਸਟਰੀਅਲ ਫ੍ਰੈਂਡਲੀ ਮਾਹੌਲ ਬਣਿਆ ਹੋਇਆ ਹੈ। ਔਰ ਇੰਡਸਟਰੀਸਟ ਵਾਸਤੇ ਸਰਕਾਰ ਜਿਹੜੀ ਬਕਾਇਦਾ ਤੌਰ ਤੇ ਤੁਸੀਂ ਮੰਤਰੀ ਜੀ ਨੇ ਵੀ ਦੱਸਿਆ ਵੀ ਕਿਦਾਂ ਅਸੀਂ ਇੰਡਸਟਰੀਸਟ ਵਾਸਤੇ ਕਿਦਾਂ-ਕਿਦਾਂ ਅਸੀਂ ਸਕੂਲ ਤਾਂ ਜਿਹੜੀਆਂ ਉਹ ਦੇ ਰਹੇ ਆ ਔਰ ਪੰਜਾਬ ਦੇ ਵਿੱਚ ਮੁਹਾਲੀ ਇੱਕ ਐਸਾ ਸ਼ਹਿਰ ਸ਼ਹਿਰ ਆ ਜਿਹਦੇ ਵਿੱਚ ਹਰ ਇੱਕ ਜਿਹੜਾ ਇਨਵੈਸਟਰ ਹੈ ਭਾਵੇਂ ਉਹ ਦੇਸ਼ ਵਿੱਚ ਬੈਠਾ ਹੈ ਭਾਵੇਂ ਵਿਦੇਸ਼ ਵਿੱਚ ਬੈਠਾ ਹੈ ਮੁਹਾਲੀ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਨੀ ਚਾਹੁੰਦਾ ਹੈ ਔਰ ਮੈਨੂੰ ਲੱਗਦਾ ਵੀ ਆਨਲਾਈਨ ਟਾਈਮ ਦੇ ਵਿੱਚ ਪੰਜਾਬ ਪੰਜਾਬ ਦੇ ਵਿੱਚ ਮੁਹਾਲੀ ਜਿਹੜਾ ਉਹ ਨੰਬਰ 1 ਉਹ ਬੰਤੀ ਸਵਾਲ ਹੈਗਾ ਕਿ ਕਿਉਂਕਿ ਇਹਨਾਂ ਨੇ ਕਿਹਾ ਕਿ ਅਸੀਂ ਆਪਣੀ ਕੰਪਨੀ ਦੇ ਵਿੱਚਕਾਰ ਔਰਤਾਂ ਨੂੰ ਟ੍ਰੇਨ ਕਰ ਰਹੇ ਹਾਂ ਇੱਥੇ ਤੋਂ ਆਲੇ-ਦੁਆਲੇ ਜਿੰਨੇ ਵੀ ਪਿੰਡ ਆਉਂਦੇ ਉਸੇ ਤੋਂ ਲਿਆ ਕੇ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਕਿਉਂਕਿ ਉਹਨਾਂ ਦੀ ਸਕਿੱਲ ਜ਼ਿਆਦਾ ਵਧੀਆ ਨਹੀਂ ਘੱਟ ਕੰਮ ਵਧੀਆ ਕਰਦੇ ਨੇ। ਉਹ ਗੱਲ ਇਹ ਹੈ ਬਈ ਨਾਰੀ ਸ਼ਕਤੀ ਦਾ ਤੁਹਾਨੂੰ ਪਤਾ ਹੀ ਹੈ ਬਕਾਇਦਾ ਤੌਰ ਤੇ ਔਰ ਜ਼ਰੂਰਤ ਵੀ ਬਹੁਤ ਜ਼ਿਆਦਾ ਕਿਉਂਕਿ ਜਦੋਂ ਤੱਕ ਜਿਹੜੀ ਔਰਤ ਹੈ ਉਹ ਬਰਾਬਰ ਆ ਕੇ ਨਹੀਂ ਖੜਦੀ ਮੋੜ ਦੇ ਮੋੜੇ ਜਿਹੜੀ ਕੰਮ ਨਹੀਂ ਕਰਦੀ ਹੈਗੀ ਉਦੋਂ ਤੱਕ ਕਿਸੇ ਵੀ ਕੰਟਰੀ ਦੀ ਜਾਂ ਸਟੇਟ ਦੀ ਜਾਂ ਪਰਿਵਾਰ ਦੀ ਜਿਹੜੀ ਤਰੱਕੀ ਹੋਣੀ ਉਹ ਮੁਸ਼ਕਿਲ ਹੈ ਤਾਂ ਮੈਂ ਇਹ ਸਮਝਦਾ ਵੀ ਇੱਕ ਬੜਾ ਵੱਡਾ ਉਦਮ ਹਟਾਇਨੌਰ ਦਾ ਵੀ ਉਹ ਬਕਾਇਦਾ ਤੌਰ ਤੇ ਜਿਹੜਾ ਲੇਡੀਜ਼ ਨੂੰ ਜਿਹੜੀਆਂ ਔਰਤਾਂ ਨੂੰ ਅੱਗੇ ਲਿਆ ਕੇ ਕੰਮ ਸਿਖਾ ਕੇ ਉਹਨਾਂ ਨੂੰ ਅੱਗੇ ਲੈ ਕੇ ਆ ਰਿਹਾ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ ਤੇ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਸਕਣ